ਤਾਂ ਉਧਰ ਸੁਲਤਾਨਪੁਰ ਲੋਧੀ ਦੇ ਪਿੰਡ ਆਲੀ ਕਲਾਂ ਵਿੱਚ ਚਾਚੇ ਨੇ ਆਪਣੇ ਭਤੀਜੇ ਦੇ ਸਿਰ ਦੇ ਵਿੱਚ ਇੱਟ ਮਾਰ ਕੇ ਕਤਲ ਕਰ ਦਿੱਤਾ ਹੈ। ਤਾਂ ਰਾਤ ਨੂੰ ਡਿਨਰ ਕਰਦੇ ਸਮੇਂ ਦੋਵਾਂ 'ਚ ਕਿਸੇ ਗੱਲ ਨੂੰ ਲੈ ਕੇ ਝਗੜਾ ਹੋ ਗਿਆ ਸੀ। ਤਾਂ ਥਾਣਾ ਕਬੀਰਪੁਰ ਪੁਲਿਸ ਨੇ ਕਤਲ ਦਾ ਕੇਸ ਦਰਜ ਕਰਕੇ ਮੁਲਜ਼ਮ ਚਾਚੇ ਨੂੰ ਗ੍ਰਿਫਤਾਰ ਕਰ ਲਿਆ ਹੈ। ਤਾਂ ਐਸਪੀ ਮਨਜੀਤ ਸਿੰਘ ਨੇ ਦੱਸਿਆ ਕਿ ਪਿੰਡ ਅਦਲਾਪੁਰਾ, ਜ਼ਿਲ੍ਹਾ ਸੀਤਾਗੜੀ, ਬਿਹਾਰ ਦੇ ਰਹਿਣ ਵਾਲੇ ਜਨਮ ਮੁਖੀਆ ਰਘੁਨਾਥ ਮੁਖੀਆ ਚਾਚਾ ਭਤੀਜਾ ਨੇ ਤੇ ਇਹ ਦੋਵੇਂ ਸੁਲਤਾਨਪੁਰ ਲੋਧੀ ਦੇ ਪਿੰਡ ਅਹਿਲ ਕਲਾਂ ਵਿਖੇ ਕਿਸਾਨ ਰਣਜੀਤ ਸਿੰਘ ਦੇ ਖੇਤਾਂ ਦੇ ਵਿੱਚ ਝੋਨਾ ਬੀਜਣ ਆਏ ਸੀ। ਤਾਂ ਕਿਸਾਨ ਦੀ ਮੋਟਰ ਤੇ ਹੀ ਰਹਿੰਦੇ ਸੀ। ਤਾਂ ਚਾਰ ਜੁਲਾਈ ਦੀ ਰਾਤ ਨੂੰ ਝੋਨੇ ਦੇ ਖੇਤਾਂ 'ਚ ਕੰਮ ਕਰਨ ਤੋਂ ਬਾਅਦ ਦੋਵੇਂ ਰਾਤ ਦਾ ਖਾਣਾ ਖਾ ਰਹੇ ਸੀ ਤਾਂ ਕਿਸੇ ਗੱਲ ਨੂੰ ਲੈ ਕੇ ਉਹਨਾਂ ਦਾ ਝਗੜਾ ਹੋ ਗਿਆ। ਤਾਂ ਇਸ ਤੋਂ ਗੁੱਸੇ ਦੇ ਵਿੱਚ ਆ ਕੇ ਚਾਚਾ ਜਨਮ ਮੁਖੀਆ ਨੇ ਆਪਣੇ ਪੈਂਤੀ ਸਾਲਾ ਭਤੀਜੇ ਰਘੁਨਾਥ ਮੁਖੀਆ ਦੇ ਸਿਰ ਤੇ ਇੱਟ ਮਾਰ ਦਿੱਤੀ ਹੈ, ਜਿਸ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ। ਤਾਂ ਉਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਐਸਪੀ ਅਨੁਸਾਰ ਪੰਜ ਜੁਲਾਈ ਦੀ ਰਾਤ ਰਘੁਨਾਥ ਦੀ ਇਲਾਜ ਦੌਰਾਨ ਮੌਤ ਹੋ ਗਈ ਹੈ।
ਨਾ, ਪ੍ਰਵਾਸੀ ਮਜ਼ਦੂਰ ਬਿਹਾਰ ਤੋਂ ਝੋਨਾ ਬੀਜਣ ਵਾਸਤੇ ਇੱਥੇ ਆਏ ਹੋਏ ਨੇ। ਪਿੰਡ ਆਲੀ ਕਲਾਂ ਆਏ ਹੋਏ ਸੀ ਆਪਣਾ ਹਰਜੀਤ ਸਿੰਘ ਦੇ ਖੇਤ ਦੇ ਵਿੱਚ, ਉਹਦੀ ਮੋਟਰ ਦੇ ਵਿੱਚ ਆਏ ਹੋਏ ਸੀ। ਪਰਸੋਂ ਰਾਤ ਨੂੰ ਚਾਚਾ ਭਤੀਜਾ ਜੀ ਨੇ ਆਪਸ ਵਿੱਚ ਖਾਂਦੇ ਪੀਂਦੇ ਕਿਸੇ ਗੱਲ ਤੋਂ ਲੈ ਕੇ ਤੇ ਲੜ ਪਏ। ਲੜਨ ਦੇ ਨਾਲ ਰਘੁਨਾਥ ਦੇ ਨਾ ਜਿਹੜਾ ਉਹਦਾ ਚਾਚਾ ਸੀ ਗਨਮ ਮੁਖੀਆ, ਉਹਨੇ ਉਹਦੇ ਸਿਰ ਤੇ ਕੁਝ ਇੱਟ ਮਾਰਤੀ ਜੋ ਜ਼ਿਆਦਾ ਜ਼ੋਰ ਕੇ ਵੱਜ ਗਈ। ਫਿਰ ਉਹਨੂੰ ਸੀਰੀਅਸ ਹੋਣ ਕਰਕੇ ਇੱਥੋਂ ਅਸੀਂ ਅੰਮ੍ਰਿਤਸਰ ਭੇਜਿਆ। ਅੰਮ੍ਰਿਤਸਰ ਜਾ ਕੇ ਰਾਤ ਜਿਹੜੀ ਹੈਗੀ ਹੈ ਉਹਦੀ ਉੱਥੇ ਡੈਥ ਹੋ ਗਈ। ਅਸੀਂ ਬ੍ਰਹਸਪਤੀ ਜਿਹੜਾ ਹੈਗਾ ਰਘੁਨਾਥ, ਜਿਹੜਾ ਮਰਿਆ ਰਘੁਨਾਥ, ਉਹਦੇ ਫਾਦਰ ਦੇ ਬਿਆਨ ਤੇ ਮੁਕੱਦਮਾ ਦਰਜ ਅੰਡਰ ਸੈਕਸ਼ਨ ਇੱਕ ਸੌ ਤਿੰਨ ਜਮਾ ਇੱਕ ਬੀਐਨਐਸ ਦੇ ਵਿੱਚ ਥਾਣਾ ਕਬੀਰਪੁਰ ਦਾ ਰਜਿਸਟਰ ਕੀਤਾ ਗਿਆ ਹੈ ਅਤੇ ਇਸ ਕੇਸ ਦੇ ਵਿੱਚ ਜਿਹੜਾ ਦੋਸ਼ੀ ਹੈਗਾ ਸੀ ਗਨਮ ਮੁਖੀਆ, ਉਹਨੂੰ ਗ੍ਰਿਫਤਾਰ ਕੀਤਾ।
ਕਾਰਨ ਕੀ ਹੈ ਸਰ ਜਿਹੜਾ ਕਤਲ ਹੋਇਆ ਵਾ?
ਤੇ ਬਸ ਉਹ ਸ਼ਤੂ ਖਾਦ ਰੋਜ਼ ਪਹਿਲੇ ਤੇ ਝੋਨਾ ਲਾ ਰਹੇ ਸੀ, ਝੋਨਾ ਲਾ ਕੇ ਬਾਅਦ ਚ ਕੁਝ ਹੋ ਸਕਦਾ ਕੁਝ ਖਾ ਪੀ ਲਿਆ ਹੋਵੇ ਤੇ ਉਹ ਬਸ ਕਿਸੇ ਗੱਲ ਤੋਂ ਚਾਚਾ ਭਤੀਜਾ ਸੀ ਤੇ ਬਹਿਸਬਾਜ਼ੀ ਹੋ ਗਈ, ਉਸੇ ਗੱਲ ਤੋਂ ਹੀ ਉਹ ਲੜ ਪਏ।
ਕੋਈ ਪੁਰਾਣੀ ਰੰਜਿਸ਼ ਦਾ ਮਾਮਲਾ?
ਨਹੀਂ, ਪੁਰਾਣੀ ਰੰਜਿਸ਼ ਤਾਂ ਜੀ ਕੋਈ ਸਾਹਮਣੇ ਨਹੀਂ ਆਈ ਹੈ, ਇਸ ਗੱਲ ਦੀ ਕੋਈ ਸਾਹਮਣੇ ਨਹੀਂ ਆਈ ਹੈ। ਜੇ ਇਨਵੈਸਟੀਗੇਸ਼ਨ ਫਿਰ ਵੀ ਚੱਲ ਰਹੀ ਹੈ, ਜੇ ਕੋਈ ਸਾਹਮਣੇ ਆਏਗੀ ਤਾਂ ਉਹ ਵੀ ਦੇਖਾਂਗੇ।
ਉਹਦੇ ਲਾਸ਼ ਦਾ ਕੀ ਅ, ਪਰਿਵਾਰ ਤੋਂ?
ਹਾਂ, ਲਾਸਟ ਦੀ ਹੁਣ ਬਸ ਅੱਜ ਅਸੀਂ ਲੈ ਆਏ ਹਾਂ ਉੱਥੋਂ ਡੈੱਡ ਬੋਡੀ ਲਿਆ ਕੇ ਤੇ ਸਵੇਰੇ ਜਿਹੜਾ ਹੈਗਾ ਪੋਸਟਮਾਰਟਮ ਕਰਕੇ ਤੇ ਵਾਰਸਾਂ ਹਵਾਲੇ ਕੀਤੀ ਜਾਊਗੀ।
ਕੋਈ ਗ੍ਰਿਫਤਾਰੀ ਵੀ ਹੋਈ ਹੈ ਤਾਂ?
ਹਾਂਜੀ, ਇਹਦੇ ਵਿੱਚ ਇਹਦੇ ਵਿੱਚ ਜਿਹੜਾ ਗਗਨ ਮੁਖੀਆ ਹੈਗਾ ਦੋਸ਼ੀ ਜਿਹੜਾ ਹੈਗਾ, ਇੱਕ ਦੋਸ਼ੀ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ।
ਇੱਟ ਨਾਲ ਕਤਲ ਹੋਇਆ?
ਇਹ ਇੱਟ ਮਾਰ ਕੇ ਉਹਨੇ ਜਿਹੜਾ ਹੈਗਾ ਕਤਲ।